Yes, good morning, students. ਹਾਂਜੀ ਬੇਟਾ, ਦੇਖੋ, ਕੱਲ ਅਸੀਂ ਚੈਪਟਰ ਸੋਲਾਂ ਦੇ ਵਿੱਚ ਪੜ੍ਹਿਆ ਵੀ ਘੋਗਾ ਕਿਸੇ ਵਿਗਿਆਨਕ ਪ੍ਰਯੋਗਸ਼ਾਲਾ ਦੇ ਵਿੱਚ ਪਹੁੰਚ ਗਿਆ। ਪ੍ਰਕਿਰਤੀ ਵਿਗਿਆਨ ਪ੍ਰਯੋਗਸ਼ਾਲਾ ਲਿਖਿਆ ਹੋਇਆ ਉਹਦੇ ਤੇ। ਉੱਥੇ ਘੋਗੇ ਨੇ ਡਿਫਰੈਂਟ, ਮਤਲਬ ਕਿ ਪਹਿਲਾਂ ਵੱਖੋ ਵੱਖਰੇ ਜਾਨਵਰ ਦੇਖੇ। ਉਹਨੇ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਜਾਨਵਰ ਨੇ ਉਹ ਆਪਸ ਦੇ ਵਿੱਚ ਮਤਲਬ ਕਿ ਘੁਲ ਮਿਲ ਕੇ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ, ਕੋਈ ਇੱਕ ਦੂਜੇ ਤੋਂ ਡਰ ਨਹੀਂ ਰਿਹਾ। ਪਹਿਲੇ ਘੋਗੇ ਨੂੰ ਲੱਗਿਆ ਵੀ ਸ਼ਾਇਦ ਉਹ ਕਿਸੇ ਚਮਤਕਾਰ ਵਾਲੀ ਜਗ੍ਹਾ 'ਤੇ ਆ ਗਿਆ, ਜਾਦੂ ਮੰਤਰ ਵਾਲੀ ਜਗ੍ਹਾ 'ਤੇ, ਪਰ ਫਿਰ ਉਹਨੂੰ ਪਤਾ ਲੱਗਿਆ ਅਖੀਰ 'ਚ ਵੀ ਇਹ ਕੋਈ ਪ੍ਰਯੋਗਸ਼ਾਲਾ ਏ। ਅਤੇ ਉਹਨੇ ਉੱਥੇ ਮਤਲਬ ਜਿਹੜਾ ਆਦਮੀ ਉਹਨੂੰ ਗੇਟ ਤੱਕ ਲੈਣ ਆਇਆ, ਉਹਦੇ ਨਾਲ ਵੀ ਗੱਲ ਕੀਤੀ। ਫਿਰ ਆਫਿਸ ਦੇ ਵਿੱਚ ਜੋ ਇੱਕ ਹੋਰ ਬਾਬਾ ਜੀ ਬੈਠੇ ਸੀ, ਉਹਨਾਂ ਨਾਲ ਵੀ ਗੱਲ ਕੀਤੀ। ਘੋਗੇ ਨੂੰ ਚੰਗਾ ਵੀ ਲੱਗਿਆ ਉਹਨਾਂ ਨਾਲ ਗੱਲ ਕਰਕੇ। ਹੁਣ ਨਾ ਉਹਨਾਂ ਨੇ ਜਦੋਂ ਐਂਡ 'ਤੇ ਉਹ ਜਾਣ ਲੱਗਾ, ਘੋਗੇ ਨੇ ਮਤਲਬ ਬਾਬਾ ਜੀ ਦੇ ਦਫ਼ਤਰ 'ਚ ਬੈਠ ਕੇ ਉਹਨਾਂ ਨਾਲ ਗੱਲ ਕੀਤੀ ਜਦੋਂ, ਤਾਂ ਦਫ਼ਤਰ ਉਹਨੂੰ ਬੜਾ ਖੂਬਸੂਰਤ ਜਾਪਿਆ। ਅਤੇ ਉਹਨੇ ਆਪਣੇ ਨਾ ਮਤਲਬ ਜਿਹੜਾ ਦਫ਼ਤਰ ਸੀ, ਉਹਨੂੰ ਆਪਣੇ ਸਕੂਲ ਦੇ ਪ੍ਰਿੰਸੀਪਲ ਦੇ ਦਫ਼ਤਰ ਵਾਂਗੂ ਜਾਪਿਆ। ਆਲਮੋਸਟ ਉਹੋ ਜਿਹਾ, ਪਰ ਸਜਾਵਟ ਵਾਲਾ ਜਿਹੜਾ ਸਮਾਨ ਸੀ ਉਹ ਵੱਖਰਾ ਸੀ। ਹੁਣ ਦੇਖੋ ਬੇਟਾ, ਅੱਗੇ ਕੀ ਹੁੰਦਾ ਆ। ਘੋਗਾ ਨਾ ਦਫ਼ਤਰ ਦੇ ਵਿੱਚ ਹਰ ਚੀਜ਼ ਨੂੰ ਬੜੇ ਧਿਆਨ ਨਾਲ ਦੇਖ ਰਿਹਾ ਏ। ਦਫ਼ਤਰ 'ਚ ਨਾ ਕਿੰਨੀਆਂ ਹੀ ਕੱਚ ਦੀਆਂ ਬੋਤਲਾਂ, ਜਾਰ ਮੀਨਜ਼ ਮਰਤਬਾਨ, ਕੰਟੇਨਰਸ ਕਹਿੰਦੇ ਆ ਜਿਹਨੂੰ ਆਪਾਂ, ਔਰ ਉਹਨਾਂ ਦੇ ਵਿੱਚ ਲਿਕੁਇਡ ਪਏ ਨੇ ਡਿਫਰੈਂਟ ਕਲਰਸ ਦੇ। ਕਿਸੇ 'ਚ ਨਿੱਕੀਆਂ ਨਿੱਕੀਆਂ ਗੋਲੀਆਂ ਨੇ, ਕਿਸੇ 'ਚ ਪਾਊਡਰ। ਪਹਿਲਾਂ ਨਾ ਉਹ ਜਿਹੜੇ ਉੱਥੇ ਬਾਬਾ ਜੀ ਬੈਠੇ ਨੇ, ਆਪਣਾ ਕੰਮ ਕਰਦੇ ਰਹੇ। ਜਦੋਂ ਉਹਨਾਂ ਨੇ ਆਪਣਾ ਕੰਮ ਖਤਮ ਕਰ ਲਿਆ ਤਾਂ ਵਿਹਲੇ ਹੋ ਕੇ ਉਹਨਾਂ ਨੇ ਪੁੱਛਿਆ ਘੋਗੇ ਨੂੰ, ਕਿੱਧਰੋਂ ਆਇਆ ਏ? ਘੋਗੇ ਨੇ ਨਾ ਬੜਾ ਸਧਾਰਨ ਜਿਹਾ ਜਵਾਬ ਦਿੱਤਾ ਕਿ ਸ਼ਹਿਰੋਂ ਆਇਆ। ਹੁਣ ਉਹਨਾਂ ਨੇ ਨਾ ਉਹਨੂੰ ਪੁੱਛਿਆ ਘੋਗੇ ਨੂੰ, ਕਹਿੰਦੇ ਸਕੂਲ ਕਿਉਂ ਨਹੀਂ ਗਿਆ? ਤਾਂ ਉਹ ਬਿਲਕੁਲ ਚੁੱਪ, ਕੋਈ ਜਵਾਬ ਨਾ ਦਿੱਤਾ ਉਹਨਾਂ ਨੇ। ਅਤੇ ਬਾਬਾ ਜੀ ਨੇ ਵੀ ਦੁਬਾਰਾ ਨਹੀਂ ਪੁੱਛੀ ਉਹਨੂੰ ਸਕੂਲ ਵਾਲੀ ਗੱਲ। ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਤੁਰ ਕੇ ਆਇਆ ਏ, ਵੀ ਤੈਨੂੰ ਭੁੱਖ ਅਤੇ ਪਿਆਸ ਲੱਗੀ ਹੋਏਗੀ। ਹੁਣ ਘੋਗਾ ਥੱਕ ਵੀ ਗਿਆ ਸੀ ਅਤੇ ਉਹਨੇ ਸਾਰੇ ਸਵਾਲਾਂ ਦੇ ਜਵਾਬ ਨਾ ਇੰਝ ਹਾਂ ਵਿੱਚ ਦੇਤੇ ਜਿਵੇਂ ਉਹਦੇ 'ਤੇ ਨਾ ਕੋਈ ਜਾਦੂ ਹੋ ਗਿਆ ਹੋਵੇ। ਮਤਲਬ ਉਹਨਾਂ ਦੀ ਪਿਆਰੀ ਆਵਾਜ਼ ਨੇ ਘੋਗੇ ਨੂੰ ਇੱਕ ਤਰ੍ਹਾਂ ਨਾਲ ਆਪਣੀ ਕੌਨਫੀਡੈਂਸ 'ਚ ਲੈ ਲਿਆ ਸੀ। ਹੁਣ ਘੋਗੇ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਦੇਖਿਆ ਵੀ ਬਾਬਾ ਜੀ ਨੇ ਸ਼ੀਸ਼ੇ ਦੇ ਗਲਾਸ 'ਚ ਪਾਣੀ ਭਰਿਆ, ਕੱਚ ਦੇ ਗਲਾਸ 'ਚ, ਅਤੇ ਅਲਮਾਰੀ 'ਚੋਂ ਇੱਕ ਉਹਨਾਂ ਨੇ ਸ਼ੀਸ਼ੀ 'ਚੋਂ ਨਾ ਪਲਾਸਟਿਕ ਦੀ ਸਿਲਾਈ ਨੂੰ ਥੋੜ੍ਹਾ ਜਿਹਾ ਕੋਈ ਪਾਊਡਰ ਲਗਾਇਆ ਅਤੇ ਪਾਣੀ 'ਚ ਮਿਲਾ ਤਾ। ਉਹਦੇ ਨਾਲ ਸੁਰ ਸੁਰ ਦੀ ਆਵਾਜ਼ ਆਈ, ਜਿੱਦਾਂ ਆਪਾਂ ਕੋਲਡ ਡਰਿੰਕ ਵਾਲੀ ਪਾਉਂਦੇ ਹਾਂ ਨਾ ਪਾਊਡਰ ਗੈਸ।
ਹੁਣ ਉਹਨਾਂ ਨੇ ਗਲਾਸ ਦੇ ਵਿੱਚ ਦੇਖਿਆ ਘੋਗੇ ਨੇ ਵੀ ਚਾਂਦੀ ਰੰਗੇ ਬੁਲਬੁਲਿਆਂ ਨਾਲ ਗਲਾਸ ਭਰ ਗਿਆ, ਅਤੇ ਫਿਰ ਉਹਨਾਂ ਨੇ ਫਰਿੱਜ 'ਚੋਂ ਇੱਕ ਬੋਤਲ ਕੱਢੀ ਅਤੇ ਡਰੋਪਰ ਨਾਲ ਇੱਕ ਗੂੜ੍ਹਾ ਲਾਲ ਰੰਗ ਦਾ ਲਿਕੁਇਡ ਉਹਦੇ 'ਚ ਪਾਤਾ, ਦੋ ਡਰੋਪ। ਹੁਣ ਉਹਨਾਂ ਨੇ ਇੱਕ ਬੂੰਦ ਹੀ ਪਾਈ ਸੀ ਗਲਾਸ 'ਚ ਵੀ ਪਾਣੀ 'ਚੋਂ ਸਾਰੇ ਜਿਹੜੇ ਬੁਲਬੁਲੇ ਉੱਠ ਰਹੇ ਸੀ ਸ਼ਾਂਤ ਹੋ ਗਏ ਅਤੇ ਗਿਲਾਸ 'ਚ ਬਿਲਕੁਲ ਝਿਲਮਿਲ ਕਰਦਾ ਹਰੇ ਰੰਗ ਦਾ ਸ਼ਰਬਤ ਤਿਆਰ ਸੀ। ਹੁਣ ਬਾਬਾ ਜੀ ਨੇ ਘੋਗੇ ਨੂੰ ਸ਼ਰਬਤ ਦਿੱਤਾ ਪੀਣ ਲਈ। ਹੁਣ ਪਹਿਲਾਂ ਤਾਂ ਘੋਗਾ ਡਰ ਗਿਆ ਬੇਟਾ, ਦੇਖੋ ਜਿੱਦਾਂ ਆਪਾਂ ਦੇਖਦੇ ਹੀ ਹਾਂ ਹੈ ਨਾ ਵੀ ਉਹ ਚਮਤਕਾਰਾਂ ਤੋਂ ਡਰਦਾ ਏ, ਜਾਦੂ ਮੰਤਰ 'ਤੇ ਵਿਸ਼ਵਾਸ ਕਰਦਾ ਏ, ਹੈ ਨਾ। ਉਹਨੇ ਸੋਚਿਆ ਕਿਤੇ ਸ਼ਰਬਤ ਪੀ ਕੇ ਮੈਂ ਗਾਇਬ ਹੀ ਨਾ ਹੋ ਜਾਵਾਂ, ਵੀ ਕਿਤੇ ਮੈਂ ਬਿੱਲੀ ਤੋਤਾ ਨਾ ਬਣ ਜਾਵਾਂ। ਫਿਰ ਉਹਨਾਂ ਨੇ ਬਾਬਾ ਜੀ ਦੇ ਕਹਿਣ 'ਤੇ ਨਾ ਸ਼ਰਬਤ ਵੀ ਪੀ ਲਿਆ ਘੋਗੇ ਨੇ। ਔਰ ਜਿਉਂ ਹੀ ਉਹਨੇ ਸ਼ਰਬਤ ਪੀਤਾ, ਇੱਕਦਮ ਉਹਦੀ ਸਾਰੀ ਥਕਾਵਟ ਦੂਰ ਹੋ ਗਈ, ਪਿਆਸ ਵੀ ਮਿਟ ਗਈ ਔਰ ਉਹਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਉਹਨੇ ਹੁਣੇ ਹੁਣੇ ਖਾਣਾ ਖਾਧਾ ਹੋਵੇ। ਔਰ ਘੋਗੇ ਨੇ ਨਾ ਇੰਨਾ ਸਵਾਦ ਸ਼ਰਬਤ ਪਹਿਲਾਂ ਕਦੇ ਵੀ ਨਹੀਂ ਸੀ ਪੀਤਾ। ਜਿਵੇਂ ਨਾ ਸ਼ਰਬਤ ਪੀਣ ਤੋਂ ਪਹਿਲਾਂ ਉਹ ਹਿਚਕਿਚਾ ਰਿਹਾ ਸੀ, ਪਰ ਸ਼ਰਬਤ ਪੀ ਕੇ ਉਹਦਾ ਹੌਸਲਾ ਵੱਧ ਗਿਆ। ਹੁਣ ਉਹਨੇ ਬਾਬਾ ਜੀ ਦੇ ਪੁੱਛਣ 'ਤੇ ਦੱਸਿਆ ਵੀ ਉਹਦਾ ਨਾਂ ਦਰਸ਼ਨ ਹੈ, ਪਰ ਕੋਈ ਵੀ ਉਸ ਨੂੰ ਦਰਸ਼ਨ ਕਹਿ ਕੇ ਨਹੀਂ ਬੁਲਾਉਂਦਾ, ਸਾਰੇ ਉਹਨੂੰ ਘੋਗਾ ਕਹਿੰਦੇ ਨੇ। ਹੁਣ ਬਾਬਾ ਜੀ ਨੇ ਪੁੱਛਿਆ, ਕਹਿੰਦੇ ਤੈਨੂੰ ਪਤਾ ਏ ਘੋਗੇ ਦਾ ਅਰਥ ਕੀ ਹੁੰਦਾ ਏ? ਘੋਗੇ ਨੇ ਨਾ ਨਾਂਹ 'ਚ ਸਿਰ ਹਿਲਾਤਾ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਘੋਗਾ ਪਾਣੀ 'ਚ ਰਹਿਣ ਵਾਲਾ ਇੱਕ ਜੀਵ ਹੈ, ਸ਼ੰਖ ਵਰਗਾ ਹੁੰਦਾ ਏ ਅਤੇ ਆਪਣੇ ਆਪ ਨੂੰ ਉਸ ਸ਼ੰਖ ਜਾਂ ਸਿੱਪੀ ਦੇ ਵਿੱਚ ਖੋਲ ਦੇ ਵਿੱਚ ਰੱਖਦਾ ਇਹ, ਵੀ ਜਦੋਂ ਇਹ ਜੀਵ ਮਰ ਜਾਂਦਾ ਏ ਤਾਂ ਖੋਲ ਖਾਲੀ ਰਹਿ ਜਾਂਦਾ ਏ। ਹੁਣ ਬਾਬਾ ਜੀ ਉਹਨੂੰ ਅੱਗੇ ਦੱਸਦੇ ਆ, ਕਹਿੰਦੇ ਦਰਿਆਵਾਂ, ਝੀਲਾਂ ਅਤੇ ਸਮੁੰਦਰਾਂ ਦੇ ਕੰਢਿਆਂ 'ਤੇ ਅਜਿਹੇ ਖੋਲ ਆਮ ਹੀ ਮਿਲ ਜਾਂਦੇ ਨੇ। ਬਹੁਤ ਘੱਟ ਖੋਲ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਿਉਂਦੇ ਜੀਵ ਹੋਣ, ਨਹੀਂ ਤਾਂ ਬਹੁਤੇ ਖੋਲ ਖੋਖਲੇ ਹੁੰਦੇ ਆ। ਫਿਰ ਬਾਬਾ ਜੀ ਨੇ ਪੁੱਛਿਆ, ਕਹਿੰਦੇ ਸਕੂਲੋਂ ਕਿਉਂ ਨੱਸਿਆ ਏ? ਤਾਂ ਘੋਗਾ ਨਾ ਸ਼ਰਮਿੰਦਾ ਜਿਹਾ ਹੋ ਗਿਆ। ਜਿਹੜੀ ਨਾ ਸ਼ਰਬਤ ਪੀ ਕੇ ਉਹਨੂੰ ਖੁਸ਼ੀ ਮਿਲੀ ਸੀ, ਇੱਕਦਮ ਉਹਦੀ ਖੁਸ਼ੀ ਖਤਮ ਹੋ ਗਈ। ਫਿਰ ਉਹਨੇ ਬਾਬਾ ਜੀ ਦੇ ਜ਼ੋਰ ਪਾਉਣ 'ਤੇ ਸਾਰੀ ਕਹਾਣੀ ਦੱਸੀ ਆਪਣੀ ਵੀ ਮੈਨੂੰ ਮੈਨੂੰ ਪੜ੍ਹਾਈ 'ਚ ਦਿਲ ਨਹੀਂ ਲੱਗਦਾ ਮੇਰਾ ਪੜ੍ਹਨ ਦੇ ਵਿੱਚ, ਵੀ ਮੈਨੂੰ ਕੁਛ ਯਾਦ ਨਹੀਂ ਰਹਿੰਦਾ। ਅਤੇ ਘੋਗੇ ਨੇ ਆਪਣੀ ਸੋਨ ਕਾਟੋ ਵਾਲੀ ਸਮੱਸਿਆ ਵੀ ਦੱਸੀ। ਹੁਣ ਬਾਬਾ ਜੀ ਉਹਦੀ ਸਾਰੀ ਸਮੱਸਿਆ ਸਮਝ ਗਏ। ਕਹਿੰਦੇ ਇਹਦਾ ਇਹ ਮਤਲਬ ਆ ਵੀ ਤੂੰ ਆਪ ਕੁਝ ਨਹੀਂ ਕਰਨਾ ਚਾਹੁੰਦਾ।
ਫਿਰ ਉਹਨਾਂ ਨੇ ਸ਼ੈਲਫ ਤੋਂ ਇੱਕ ਬੋਤਲ ਚੱਕੀ ਅਤੇ ਖਸਖਸ ਦੇ ਦਾਣੇ ਵਰਗੀਆਂ ਉਹ 'ਚੋਂ ਬਰੀਕ ਗੋਲੀਆਂ ਕੱਢੀਆਂ। ਨਿੱਕੀ ਜਿਹੀ ਚੀਚੀ ਵਰਗੀ ਸ਼ੀਸ਼ੀ ਦੇ ਵਿੱਚ ਪੰਜ ਗੋਲੀਆਂ ਪਾ ਕੇ ਘੋਗੇ ਨੂੰ ਦੇਤੀਆਂ। ਕਹਿੰਦੇ, ਇਹ ਨਾ ਪੰਜ ਦਿਨ ਦੀ ਦਵਾਈ ਆ, ਵੀ ਰੋਜ਼ ਸਵੇਰੇ ਇੱਕ ਗੋਲੀ ਤੂੰ ਜੀਭ 'ਤੇ ਰੱਖ ਕੇ ਚੂਸ ਲੈਣੀ ਆ। ਕਹਿੰਦੇ, ਇਸ ਗੋਲੀ ਨੇ ਤੇਰੇ 'ਤੇ ਜਾਦੂ ਕਰਨਾ ਏ, ਫਿਰ ਤੂੰ ਐਤਵਾਰ ਨੂੰ ਆ ਕੇ ਮੈਨੂੰ ਦੱਸੀਂ ਕੀ ਅਸਰ ਹੋਇਆ। ਹੁਣ ਘੋਗੇ ਨੇ ਨਾ ਮਤਲਬ ਉਹਨੂੰ ਦੇਤੀ ਸ਼ੀਸ਼ੀ ਘੋਗੇ ਨੂੰ ਬਾਬਾ ਜੀ ਨੇ, ਅਤੇ ਇੱਕ ਗੋਲੀ ਉਹਨਾਂ ਨੇ ਉਸੇ ਸਮੇਂ ਢੱਕਣ 'ਚ ਪਾ ਕੇ ਉਹਦੀ ਜੀਭ 'ਤੇ ਰੱਖ ਦਿੱਤੀ ਵੀ ਚੱਟ ਹੁਣ ਇਹਨੂੰ ਚੂਸ ਲੈ। ਹੁਣ ਘੋਗੇ ਨੇ ਸ਼ੀਸ਼ੀ ਜੇਬ 'ਚ ਪਾਈ ਅਤੇ ਬਾਬਾ ਜੀ ਦੇ ਪੈਰੀਂ ਹੱਥ ਲਾ ਕੇ ਤੁਰਨ ਲੱਗਿਆ, ਪਰ ਉਹ ਇੱਕਦਮ ਰੁਕ ਗਿਆ। ਬਾਬਾ ਜੀ ਨੂੰ ਉਹਨੇ ਪੁੱਛਿਆ, ਕਹਿੰਦਾ, ਤੁਸੀਂ ਜਾਦੂਗਰ ਹੋ? ਵੀ ਤੁਸੀਂ ਜਾਦੂ ਨਾਲ ਗੇਟ ਖੋਲ੍ਹਿਆ, ਬੰਦ ਕੀਤਾ, ਫਿਰ ਮੈਨੂੰ ਆਵਾਜ਼ ਵੀ ਸੁਣੀ। ਹੁਣ ਨਾ ਉਹਦੀ ਗੱਲ ਸੁਣ ਕੇ ਬਾਬਾ ਜੀ ਹੱਸ ਪਏ। ਉਹਨਾਂ ਨੇ ਉਹਨੂੰ ਆਪਣੇ ਕੋਲ ਸੱਦਿਆ, ਮੇਜ਼ ਉੱਤੇ ਪਿਆ ਟੀ ਵੀ ਵਿਖਾਇਆ, ਜਿਹਦੇ ਵਿੱਚ ਗੇਟ ਤੋਂ ਬਾਹਰ ਦੂਰ ਤੱਕ ਸਾਰਾ ਦਿਖਾਈ ਦੇ ਰਿਹਾ ਸੀ। It means ਕਿ ਗੇਟ ਦੇ ਅੰਦਰ ਅਤੇ ਬਾਹਰ ਸੀ ਸੀ ਟੀ ਵੀ ਕੈਮਰਾਜ਼ ਲੱਗੇ ਹੋਏ ਸੀ ਔਰ ਜਿਸ ਕਰਕੇ ਦਫ਼ਤਰ ਵਿੱਚ ਬੈਠਿਆਂ ਹੀ ਸਭ ਕੁਛ ਦਿਖਾਈ ਦਿੰਦਾ ਸੀ। ਫਿਰ ਉਹਨਾਂ ਨੇ ਇੱਕ ਬਟਨ ਦਿਖਾਇਆ ਘੋਗੇ ਨੂੰ, ਕਹਿੰਦੇ, ਇਹ ਬਟਨ ਦੱਬਣ ਨਾਲ ਗੇਟ ਆਪੇ ਖੁੱਲ੍ਹ ਜਾਂਦਾ ਏ ਅਤੇ ਆਪੇ ਬੰਦ ਵੀ ਹੋ ਜਾਂਦਾ ਏ। ਫਿਰ ਉਹਨੂੰ ਨਾ ਘੋਗੇ ਨੂੰ ਬਾਬਾ ਜੀ ਨੇ ਸਮਝਾਇਆ, ਕਹਿੰਦੇ, ਵਿਗਿਆਨ ਇੱਕ ਐਸੀ ਚੀਜ਼ ਆ ਵੀ ਜਿਹਦੇ ਨਾਲ ਬਹੁਤ ਸਾਰੇ ਜਾਦੂ ਕੀਤੇ ਜਾ ਸਕਦੇ ਨੇ, ਵੀ ਜੇ ਤੂੰ ਮਿਹਨਤ ਨਾਲ ਦਿਲ ਲਗਾ ਕੇ ਪੜ੍ਹਾਈ ਕਰੇ ਤਾਂ ਤੈਨੂੰ ਵਿਗਿਆਨ ਦੇ ਸਾਰੇ ਚਮਤਕਾਰ ਕਰਨੇ ਆ ਜਾਣਗੇ। ਹੁਣ ਥੋੜ੍ਹੀ ਜਿਹੀ ਗੱਲ ਘੋਗੇ ਦੇ ਦਿਮਾਗ 'ਚ ਪਈ ਵੀ ਅਸਲ ਵਿੱਚ ਚਮਤਕਾਰ ਕੋਈ ਜਾਦੂਈ ਸ਼ਕਤੀ ਨਹੀਂ ਹੁੰਦੇ, ਇਹ ਵਿਗਿਆਨ ਦੇ ਜੋ ਮਤਲਬ ਕਿ ਲੋਜਿਕਸ ਨੇ, ਤਰਕ ਨੇ, ਉਹਨਾਂ ਦੇ ਆਧਾਰ 'ਤੇ ਚਮਤਕਾਰ ਹੁੰਦੇ ਆ। ਹੁਣ ਫਿਰ ਘੋਗੇ ਨੇ ਸੋਨ ਕਾਟੋ ਬਾਰੇ ਪੁੱਛਿਆ ਤਾਂ ਉਹਨੂੰ ਬਾਬਾ ਜੀ ਨੇ ਕੀ ਜਵਾਬ ਦਿੱਤਾ? ਕਹਿੰਦੇ, ਸੋਨ ਕਾਟੋ ਸਿਰਫ ਉਸਦੇ ਮਨ ਦਾ ਵਿਸ਼ਵਾਸ ਹੈ, ਹੋਰ ਕੁਝ ਵੀ ਨਹੀਂ। ਉਹ ਕਹਿੰਦੇ ਵੀ ਇਹ ਤੇਰੇ ਮਨ ਦਾ ਵਹਿਮ ਆ, ਹੋਰ ਕੁਛ ਵੀ ਨਹੀਂ। ਹੁਣ ਘੋਗਾ ਨਾ ਸੋਚਾਂ 'ਚ ਪੈ ਗਿਆ, ਕਿਉਂਕਿ ਇਹੀ ਗੱਲ ਉਹਨੂੰ ਪਹਿਲਾਂ ਵੀ ਕੋਈ ਕਹਿ ਚੁੱਕਿਆ ਸੀ। ਕੌਣ? ਇਕਬਾਲ ਦੇ ਡੈਡੀ, ਜੋ ਕਿ ਤਰਕਸ਼ੀਲਾ 'ਚ ਨੇ। ਉਹਨਾਂ ਨੇ ਪਹਿਲਾਂ ਹੀ ਇਹ ਗੱਲ ਸਮਝਾਤੀ ਸੀ ਘੋਗੇ ਨੂੰ ਕਿ ਸੋਨ ਕਾਟੋ ਸਿਰਫ ਤੇਰੇ ਮਨ ਦਾ ਵਿਸ਼ਵਾਸ ਹੈ, ਹੋਰ ਕੁਝ ਵੀ ਨਹੀਂ।
ਹੁਣ ਬਾਬਾ ਜੀ ਨੇ ਘੋਗੇ ਨੂੰ ਕਿਹਾ, ਕਹਿੰਦੇ ਜਦ ਤੂੰ ਐਤਵਾਰ ਨੂੰ ਆਏਗਾ ਨਾ, ਤੈਨੂੰ ਹੋਰ ਜਾਦੂ ਵੀ ਦਿਖਾਵਾਂਗੇ ਤੇ ਇਹ ਜਾਦੂ ਤੇਰੀ ਮਤਲਬ ਸਮਝ ਵੀ ਆ ਜਾਣਗੇ ਆਸਾਨੀ ਨਾਲ। ਹੁਣ ਘੋਗਾ ਬਹੁਤ ਖੁਸ਼ ਸੀ ਤੇ ਬਿਲਕੁਲ ਸੰਤੁਸ਼ਟ। ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਮੁੜ ਪਿਆ। ਕਲੀਅਰ ਹੈ ਬੇਟਾ? ਓਕੇ ਬੇਟਾ, ਦੇਖੋ, ਚੈਪਟਰ ਸੋਲਾਂ ਤੇ ਸਤਾਰਾਂ ਦੀ ਅਸਾਈਨਮੈਂਟ ਮੈਂ ਪੋਸਟ ਕਰ ਦਾਂਗੀ, ਠੀਕ ਹੈ? ਇਹ ਅਸਾਈਨਮੈਂਟ ਤੁਸੀਂ ਆਪਣੀਆਂ ਫੇਅਰ ਕਾਪੀਸ ਤੇ ਕਰਨੀ ਆ ਔਰ ਵਾਪਸ ਭੇਜ ਦਿਓ ਮੈਨੂੰ, ਠੀਕ ਹੈ, so that I can check and assess for your internal assessment. Clear to all?